ਸਮਰਾਲਾ ਦੇ ਪਿੰਡ ਮੁਸ਼ਕਾਬਾਦ ਦੇ ਹੱਦ ਦੇ ਵਿੱਚ ਬਾਇਓ ਗੈਸ ਪਲਾਂਟ ਲਗਾਉਣ ਦਾ ਵਿਰੋਧ ਤੇਜ਼ ਹੋ ਗਿਆ ਹੈ। ਆਲੇ ਦੁਆਲੇ ਦੇ 10 ਪਿੰਡਾਂ ਦੇ ਲੋਕਾਂ ਨੇ ਇਕੱਠੇ ਹੋ ਕੇ ਚੰਡੀਗੜ੍ਹ ਲੁਧਿਆਣਾ ਨੈਸ਼ਨਲ ਹਾਈਵੇ ਤੇ ਪੱਕਾ ਤਰਨਾ ਲਗਾਇਆ ਹੈ। ਇਲਜ਼ਾਮ ਨੇ ਕਿ ਇਸ ਪਲਾਂਟ ਦੇ ਨਾਲ ਇਲਾਕੇ ਅੰਦਰ ਬਿਮਾਰੀਆਂ ਫੈਲਣਗੀਆਂ, ਪ੍ਰਦੂਸ਼ਣ ਵੀ ਕਾਫੀ ਵੱਧ ਜਾਵੇਗਾ ਜਿਸ ਨਾਲ ਲੋਕਾਂ ਦੀ ਜਾਨ ਖਤਰੇ ਵਿੱਚ ਪਵੇਗੀ। ਪਲਾਂਟ ਤੋਂ ਪਾਣੀ ਪ੍ਰਦੂਸ਼ਿਤ ਹੋਵੇਗਾ, ਬਿਮਾਰੀਆਂ ਫੈਲਣ ਦਾ ਡਰ ਰਹੇਗਾ। ਕੁਝ ਦੂਰੀ ਤੇ ਰਿਹਾਇਸ਼ੀ ਇਲਾਕਾ ਹੋਣ ਕਾਰਨ ਗੈਸ ਲੀਕ ਹੋਣ ਨਾਲ ਵੱਡਾ ਹਾਦਸਾ ਵੀ ਵਾਪਰ ਸਕਦਾ ਹੈ। ਇਸੇ ਕਾਰਨ ਸਥਾਨਕ ਲੋਕ ਕਿਸੇ ਵੀ ਕੀਮਤ ਤੇ ਪਲਾਂਟ ਨਹੀਂ ਲਗਣ ਦੇਣਗੇ ਲੋਕਾਂ ਦਾ ਕਹਿਣਾ ਹੈ ਕਿ ਜੇਕਰ ਸਰਕਾਰ ਤਰੱਕੀ ਕਰਨਾ ਚਾਹੁੰਦੀ ਹੈ ਤਾਂ ਉਦਯੋਗਿਕ ਖੇਤਰ ਵਿੱਚ ਹੀ ਅਜਿਹੇ ਪਲਾਂਟ ਲਗਾਏ ਜਾਣ ਪਿੰਡ ਵਾਸੀਆਂ ਨੇ ਕਿਹਾ ਕਿ ਜਦੋਂ ਤੱਕ ਬਾਇਓਗੈਸ ਪਲਾਂਟ ਨੂੰ ਬੰਦ ਨਹੀਂ ਕੀਤਾ ਜਾਂਦਾ ਉਦੋਂ ਤੱਕ ਚੰਡੀਗੜ੍ਹ ਲੁਧਿਆਣਾ ਨੈਸ਼ਨਲ ਹਾਈਵੇ ਪੱਕਾ ਬੰਦ ਰੱਖਿਆ ਜਾਵੇਗਾ ਇਸ ਦੌਰਾਨ ਸਮਰਾਲਾ ਹਲਕੇ ਦੇ ਸਾਬਕਾ ਵਿਧਾਇਕ ਜਗਜੀਵਨ ਸਿੰਘ ਖੇਰਨਿਆਵੀ ਲੋਕਾਂ ਦਾ ਸਾਥ ਦਿਨ ਪਹੁੰਚੇ ਹਾਂ ਜੀ ਹਮਾਲਵਿੰਦਰ ਜੀ ਸਰਬੱਤ ਮੁਸ਼ਕਵਤ ਹਾਂਜੀ ਕਿ ਰੋੜ ਦਾ ਕੀਤਾ ਗਿਆ ਕਾਰਨ ਕਾਰਨ ਹੋਈ ਜਿਹੜਾ 1.5 ਸਾਲ ਤੋਂ ਚੱਲ ਰਿਹਾ ਫੈਕਟਰੀ ਵਾਲਾ ਜਿਹੜਾ ਪਿੰਡ ਦੇ ਕੋਲ ਲੱਗਦੀ ਫੈਕਟਰੀ ਗੈਸ ਫੈਕਟਰੀ ਦੇ ਬਰੁਧ ਵਿੱਚ ਕਿੰਨੇ ਪਿੰਡਾਂ ਦੇ ਲੋਕ ਨਾਲ ਇਹ ਘੱਟੋ ਘੱਟ 15 ਪਿੰਡਾਂ ਦੇ ਲੋਕ ਨੇ ਇਹ ਵੀ ਬੀਬੀ ਨਾਲ ਨੇ ਬੀਬੀ ਨਾਲ ਨੇ ਜੀ ਇਹਨਾਂ ਦੇ ਕੀ ਨੁਕਸਾਨ ਨੇ ਜਿਹੜਾ ਤੁਸੀਂ ਉੱਥੇ ਜਾ ਕੇ ਫੋਟੋਆਂ ਬੋਲਦੇ ਹੋ ਉਹ ਹੀ ਜਮਾਈ ਸਾਨੂੰ ਸਾਰ ਨੂੰ ਖਾਚਾ ਵੀ ਮੰਨ ਲਓ ਥੋੜਾ ਪਾਣੀ ਖਰਾਬ ਹੋਣਾ ਬਾਬਾ ਬੰਦਾ ਬੋਲਣਾ ਉਹਦੇ ਦਾ ਕੀ ਜੀ ਬਿਮਾਰੀ ਹਾਂਜੀ ਇੱਕ ਵਾਰ ਪ੍ਰਸ਼ਾਸਨ ਨੂੰ ਮਿਲ ਸਕਦੇ ਹੋ ਹਾਂਜੀ ਲੋਕਾਂ ਵਾਲੀ ਦਫ਼ਤਰ ਵੀ ਜਾ ਸਕਦੇ ਹਾਂਜੀ ਪਤਾ ਕੋਈ ਹੱਲ ਨਹੀਂ ਹੋ ਰਿਹਾ ਹੱਲ ਹੀ ਕੋਈ ਹੋ ਰਿਹਾ ਜੀ ਹਾਂਜੀ ਪਰ ਉਹ ਦਾ ਤਰਨਾ ਇਹ ਜਦੋਂ ਖਾਲੀ ਹੁੰਦਾ ਜੀ ਹੁਣ ਕੋਈ ਪਤਾ ਨਹੀਂ ਕਿੰਨੇ ਦਿਨ ਚੱਲ ਸਕਦੇ ਜੀ ਪਿਛਲੀ ਵਾਰ ਤਰਨਾ ਇਸ ਤਰੀਕੇ ਨਾਲ ਲੱਗਿਆ ਸੀ ਬਾਦ ਅਸ਼ਵਾ ਦਾ ਚੱਕਿਆ ਗਿਆ ਸੀ ਕਿ ਆਹ ਜਦੋਂ ਅਸ਼ਵਾ ਜਦੋਂ ਐਡੀਸਾ ਨੇ ਵਿਸ਼ਵਾਸ ਦਿਵਾਇਆ ਸੀ ਬਈ ਅਸੀਂ ਤੁਹਾਡਾ ਹੱਲ ਕਰਾਂਗੇ 7 ਦਿਨ 15 ਦਿਨ ਵਿੱਚ ਔਰ ਉਹਨਾਂ ਨੂੰ ਸਾਨੂੰ ਕੋਈ ਕੁਝ ਨਹੀਂ ਬਣਿਆ ਜੀ ਸਦਾ ਇਹ ਆ ਜਿਹੜਾ ਧਰਨਾ ਲਾਇਆ ਗਿਆ ਇਹ ਕਿੰਨੇ ਟਾਈਮ ਦੇ ਲੱਗਿਆ ਦਾ ਇਹ 90 ਦਿਨਾਂ ਦੇ ਵਾਸਤੇ ਹੈ ਜੀ ਜੇ ਪਕਾਟੇ ਉੱਤਾਰੀ ਆ ਕੇ ਫਿਰ ਤੋਂ ਅਸਵਾਦੀ ਨੂੰ ਲੰਦਿਆ ਕੀ ਇਹ ਤਾਂ ਹੁਣ ਜਿੰਨੇ ਜਰ ਕੋਈ ਪੂਰਾ ਹੱਲ ਨਹੀਂ ਹੁੰਦਾ ਉਹਨੇ ਚੱਕ ਹੋਣਾ ਹੀ ਹੈ ਹੱਲ ਕਿਸ ਤਰ੍ਹਾਂ ਹੋਣਗੇ ਬਿਜਲੀ ਜੋ ਫੈਕਟਰੀ ਦਾ ਕੰਮ ਬੰਦ ਸਾਰਾ ਬੰਦ ਨਹੀਂ ਹੁੰਦਾ ਜੀ ਬਸ ਕੀ ਨਾਮ ਤੁਹਾਡਾ ਮੈਂ ਜਗਜੀਵਨ ਸਿੰਘ ਸੀਨੀਅਰ ਸਹਾਇਕ ਆ ਮੈਂ ਹੱਲ ਕਰਦਾ ਇਹਨਾਂ ਦਾ ਜਿਹੜਾ ਮਤਲਬ ਹੈ ਜੀ ਮਸਕਾਬਾਦ ਤੋਂ ਪਰਵਾਹੀ ਨਹੀਂ ਕਰਾਉਂਦੇ। ਮੈਂ ਪਹਿਲਾਂ ਵੀ ਦੱਸ ਚੁੱਕਿਆ ਸਾਰੇ ਭਰਾਵਾਂ ਨੂੰ ਕਿ ਜਿਹੜਾ ਇਹ ਧਰਨਾ ਲੱਗਿਆ ਇਹਦਾ ਕੋਈ ਕਾਰਨ ਨਹੀਂ। ਜਿਹੜੀ ਸਾਡੇ ਮਸਕਾਬਾਦ ਇੱਕ ਗੈਸ ਬੈਟਰੀ ਲੱਗ ਰਹੀ ਹੈ। ਉਹਦੇ ਨਾਲ ਲੱਗਣ ਦੇ ਨਾਲ ਨਾਲ ਜਿਹੜੇ ਕਾਫੀ 15 20 ਪਿੰਡ ਪ੍ਰਭਾਸ ਤੋਂ ਨੇ ਜਿਨ੍ਹਾਂ ਦੇ ਵਿੱਚ ਮਸਕਾਬਾਦ ਖਾਸ ਤੌਰ ਤੇ ਸਾਡਾ ਪਿੰਡ ਖੁਦ ਕੀਮੀਆ, ਏੜੀਆਂ, ਬਰਮਾ, ਚਾਰਸਾਬ, ਸਿਹਾਲਾ, ਗਹਿਲੇਵਾਲ, ਹਰਿਓ ਕਲਾ, ਹਰਿਓ ਖਰਦ ਕਪਰੀਆਂ ਇਹ ਜਿਹੜੇ ਲੱਗਣੇ ਇਹਨਾਂ ਨੇ ਬਹੁਤ ਵੱਡੀ ਪ੍ਰਭਾਵਿਤ ਹੋਣਾ ਹੈ ਪਿੰਡਾਂ ਦੇ ਵਿੱਚ ਇਹ ਜਿਹੜੀ ਫੈਕਟਰੀ ਦਾ ਲੱਗਣ ਦਾ ਕਾਰਨ ਵਿਰੋਧ ਕਰਨ ਦਾ ਕਾਰਨ ਇਹ ਆ ਵੀ ਇਹ ਪਾਣੀ ਵੀ ਖਰਾਬ ਕਰਨਾ ਇਹਨੇ ਪ੍ਰਦੂਸ਼ਣ ਵੀ ਪੈਦਾ ਕਰਨਾ ਇਹਦੇ ਬਦਗੂ ਵੀ ਵੱਡੀ ਮਾਰਨੀ ਇੱਥੇ ਔਰ ਲੋਕਾਂ ਦਾ ਜੀਣਾ ਦੁੱਬਰ ਹੋ ਜਾਣਾ ਇਹਦਾ ਇੱਕੋ ਇੱਕ ਕਾਰਨ ਆ ਵੀ ਇਹ ਜਿੰਨਾ ਤੇ ਫੈਕਟਰੀ ਇਹ ਵੱਧਦੀ ਹੁੰਦੀ ਕਿਤੋਂ ਪੂਰੀ ਉਸਾਰੀ ਹੋ ਰਹੀ ਆ ਉਹ ਸਾਰੀ ਜੇ ਬੰਦ ਨਹੀਂ ਹੁੰਦੀ ਤਾਂ ਮੈਂ ਸਮਝਦਾ ਕਿ ਇਸ ਹੱਸ ਲਈ ਲੋਕ ਨੇ ਜਿਹੜੇ ਕਿਉਂਕਿ ਇਹ ਲੋਕ ਸਾਰੇ ਮੈਸਾਣਾ ਕਿਸਾਨਾਂ ਨਾਲ ਸੰਬੰਧਿਤ ਨੇ ਉੱਥੇ ਬਹੁਤ ਜਿਹੜੀਆਂ ਉਪਜਾਊ ਜ਼ਮੀਨਾਂ ਨੇ ਪਾਣੀ ਵੀ ਸਾਡੇ ਉੱਪਰ ਆ ਜਾਵੇ ਪਾਣੀ ਨੇ ਵੀ ਖਰਾਬ ਹੋਣਾ ਕਿਉਂਕਿ ਇਸ ਜਗ੍ਹਾ ਦੇ ਉੱਤੇ ਤਕਰੀਬਨ 3-4 ਵਾਰ ਪਾਣਾ ਲੱਗਿਆ ਪ੍ਰਸ਼ਾਸਨ ਨੇ ਵੀ ਆ ਕੇ ਆਸ਼ਵਾਸ਼ਣ ਦਿੱਤਾ ਕਿ ਅਸੀਂ ਤੁਸੀਂ ਧਰਨਾ ਚੱਕ ਨੂੰ ਅਸੀਂ ਉੱਪਰ ਹਾਈ ਕਮਾਂਡਰਾਂ ਨਾਲ ਗੱਲ ਕਰਾਂਗੇ ਹਾਈ ਕਮਾਂਡ ਕੋ ਵੀ ਗੱਲ ਚਲੇਗੀ ਐਮਐਲਏ ਸਾਹਿਬ ਆਪ ਜਾ ਕੇ ਡੀਸੀਐਮ ਸਾਹਿਬ ਨੂੰ ਮਿਲ ਕੇ ਆਏ ਨੇ ਉੱਥੇ ਮੁੱਖ ਸੱਤਰ ਨੂੰ ਮਿਲ ਕੇ ਆਏ ਨੇ ਡੀਸੀ ਸਾਹਿਬ ਨਾਲ ਵੀ ਮੈਡਮ ਨਾਲ ਗੱਲ ਹੋਈ ਆ ਲੇਕਿਨ ਪਤਾ ਨਹੀਂ ਕੀ ਕਾਰਨ ਪਈ ਆ ਵੀ ਇਹ ਇਹ ਜਿਹੜਾ ਬੈਕਟਰੀ ਬੰਦ ਨਹੀਂ ਹੋ ਰਹੀ ਇੱਕ ਦੋ ਕਰਨਾਕਾਰੀ ਨੇ ਕਿਸਾਨ ਬੈਠੇ ਨੇ ਉਹ ਸਰਕਾਰ ਦੀ ਅਣਖੀ ਰੱਖੀ ਮੈਂ ਸਮਝਦਾ ਜੀ ਕੋਈ ਵੀ ਹੈ ਕਾਰਨ ਜੇ ਆਪਾਂ ਨੂੰ ਆਪਾਂ ਨੂੰ ਲੋਕਾਂ ਦੇ ਨਾਲ ਖੰਨਾ ਪੈਣਾ ਠੀਕ ਆ ਕਿ ਉਹਨਾਂ ਨੇ ਜਿਹੜੀ ਹੋ ਸਕਦਾ ਉਹਨਾਂ ਨੇ ਕੋਈ ਪਰਮਿਸ਼ਨ ਲਈ ਜਾਂ ਕੋਈ ਗੱਲਬਾਤ ਇਹ ਤਾਂ ਨਹੀਂ ਹੁੰਦਾ ਵੀ ਜਦ ਬੰਦੇ ਨੇ ਜੇ ਪਰਮਿਸ਼ਨ ਲਈ ਉਹਦਾ ਕਾਰਨ ਲੋਕ ਕਿਉਂ ਵਿਰੋਧ ਕਰ ਰਹੇ ਨੇ ਜੇ ਲੋਕਾਂ ਦੀ ਨਹੀਂ ਹੈਗੀ ਕੋਈ ਗੱਲਬਾਤ ਫਿਰ ਲੋਕਾਂ ਨੇ ਆਪੇ ਲੱਗਣ ਦੇ ਦੇਣੀ ਹੁਣ ਸਾਡੇ ਇੰਡਸਟਰੀ ਲੱਗੀ ਆ ਕੋਈ ਕੋਲਡ ਸਟੋਰ ਲੱਗਿਆ ਹੋਇਆ ਕੋਈ ਚੈਲਰ ਲੱਗਿਆ ਹੋਇਆ ਉੱਤੇ ਉਹ ਲਾ ਰਹੇ ਨੇ ਲੋਕ ਤਾਂ ਲਾ ਰਹੇ ਨੇ ਹੁਣ ਹੱਲ ਕੀ ਹੋਵੇਗਾ ਹਾਂ ਇਹ ਤਾਂ ਬੇਨਤੀ ਕਰਨਾ ਚਾਹੁੰਦਾ ਤੁਹਾਡੇ ਰਾਹੀ ਮਾਦੀ ਮਰਾਈ ਪ੍ਰਸ਼ਾਸਨ ਨੂੰ ਸਰਕਾਰ ਤੱਕ ਪਹੁੰਚੇ ਐਮਐਲਏ ਸਾਹਿਬ ਸਾਡੇ ਉਹਨਾਂ ਨੇ ਮੇਰੀ ਅੱਜ ਵੀ ਸੇਰੇ ਗੱਲ ਹੋਈ ਸੀ ਉਹ ਕਹਿੰਦੇ ਵੀ ਕੋਈ ਨਹੀਂ ਆਪਾਂ ਮਸਲਾ ਹੱਲ ਕਰ ਰਹੇ ਆ ਇਸ ਚੀਜ਼ ਦਾ ਅਸੀਂ ਸਾਡੇ ਕੈਂਡੀਡੇਟ ਗੁਰਪ੍ਰੀਤ ਸਿੰਘ ਉਹਨਾਂ ਨਾਲ ਵੀ ਗੱਲ ਹੋਈ ਸੀ ਸੋ ਮੇਰਾ ਕਹਿਣ ਤੋਂ ਬਾਅਦ ਵੀ ਪ੍ਰਸ਼ਾਸਨ ਨੂੰ ਬੇਨਤੀ ਕਰਦੇ ਆ ਲੋਕਾਂ ਦੀ ਸੁਣੀ ਜਾਵੇ ਇੱਥੇ ਆ ਕੇ ਇਹਨਾਂ ਨੂੰ ਆਸ਼ਵਾਸ਼ਣ ਦਿੱਤਾ ਜਾਵੇ ਕਿ ਇਹ ਬੈਟਰੀ ਨਹੀਂ ਲੱਗੂਗੀ ਤੁਹਾਨੂੰ ਲੱਗਦਾ ਕਿ ਇਹ ਜਿਹੜਾ ਤਰਨਾ ਜੋ ਆਸ਼ਵਾਸ਼ਣ ਆ ਲਈ ਚੱਕਿਆ ਜਾਵੇਗਾ ਨਹੀਂ ਚੱਕੇ ਤਾਂ ਅੱਗੇ ਵੀ ਗਿਆ ਜੀ ਪਰ ਇਹ ਅੱਜ ਮੈਂ ਦੇਖ ਰਿਹਾ ਕਿ ਟਰਾਲੀਆਂ ਭਰ ਕੇ ਰਾਸ਼ਨ ਜੀ ਲੈ ਕੇ ਆਏ ਨੇ ਅੱਜ ਇਹ ਇਹਨਾਂ ਨੇ ਪੱਕਾ ਮੋਰਚੇ ਦੀ ਗੱਲ ਕੀਤੀ ਅੱਜ ਸੋ ਸਾਡਾ ਵੀ ਫਰਜ਼ ਬਣਦਾ ਕਿ ਪਾਰਟੀਵਾਦੀ ਤੋਂ ਉੱਪਰ ਉੱਠ ਕੇ ਸਰਕਾਰ ਤੋਂ ਉੱਪਰ ਉੱਠ ਕੇ ਅਸੀਂ ਲੋਕਾਂ ਦੇ ਨਾਲ ਖੜੇ ਆਂ ਮੈਂ ਹਰਦੀਪ ਸਿੰਘ ਯਾਸਤਰਾ ਜਿਲ੍ਹਾ ਪ੍ਰਧਾਨ ਭਾਰਤੀ ਸਭਾ ਨੂੰ ਕਹਿੰਦਾ ਇਹ ਅਜੇ ਤੱਕ ਨਾ ਲਗਾਇਆ ਹੋਇਆ ਹੈ ਇਹ ਨਾ ਹਾਈਵੇ ਜਾਂਕ ਦਿੱਤਾ ਹਾਂ ਅੱਜ ਦੇਖੋ ਇਹ ਨਾ ਸਾਡਾ 1 ਸਾਲ ਤੋਂ ਉੱਪਰ ਦਾ ਸੰਘਰਸ਼ ਚੱਲ ਰਿਹਾ ਜਿਹਦੇ ਸਬੰਧ ਵਿੱਚ ਅਸੀਂ ਵੱਖ-ਵੱਖ ਅਧਿਕਾਰੀਆਂ ਨਾਲ ਮਿਲ ਚੁੱਕੇ ਹਾਂ ਪਰ ਸਾਡੀ ਇਹ ਸਮੱਸਿਆ ਦਾ ਕੋਈ ਹੱਲ ਹੀ ਹੋਇਆ ਸਾਡੇ ਨੈਸ਼ਨਲ ਹਾਈਵੇ ਤੇ ਵੀ ਅੱਗੇ ਦੋ ਪਾਤਾਂ ਨਾ ਲੱਗ ਚੁੱਕਿਆ ਇਸ ਸਬੰਧੀ ਅਸੀਂ ਆਪਣੇ ਪ੍ਰਿੰਸੀਪਲ ਸਕੱਤਰ ਚੰਡੀਗੜ੍ਹ ਦੇ ਨੂੰ ਵੀ ਸਾਡੀ ਮੁਲਾਕਾਤ ਹੋ ਗਈ ਹੈ ਉਹਨਾਂ ਨੇ ਸਾਨੂੰ ਅश्वਾਸਨ ਦਿੱਤਾ ਸੀ ਕਿ ਡੀਸੀ ਸਾਹਿਬ ਸਾਡਾ ਕੋਈ ਹੱਲ ਕਰਨਗੇ ਔਰ ਕੋਈ ਪ੍ਰੋਪਰ ਸਿੱਟਾ ਨਹੀਂ ਨਿਕਲ ਚੱਕਿਆ ਇਸ ਕਰਕੇ ਅੱਜ ਸਾਨੂੰ ਦੁਬਾਰਾ ਸ਼ੜਕ ਦੇ ਉੱਪਰ ਆਉਣਾ ਪਿਆ ਵਾ ਕਿਉਂਕਿ ਜਦ ਜਿਹੜੇ 15 20 ਪਿੰਡ ਨੇ ਇਹ ਬੈਟਰੀ ਲੱਗਣ ਦਾ ਪ੍ਰਭਾਵ ਪ੍ਰਭਾਵਤ ਹੋਣਗੇ ਕਿਉਂਕਿ ਇਹਦੇ ਨਾਲ ਦਾ ਜਿਹੜਾ ਇੱਕ ਪਲਾਟ ਆ ਉਹ ਕਿੰਨ੍ਹੜਾੜੀ ਰਾਜਪੂਤਾਂ ਲੱਗਿਆ ਹੋਇਆ ਉੱਥੇ ਦੇ ਇਲਾਕੇ ਦੇ ਲੋਕਾਂ ਨੂੰ ਪਤਾ ਨਹੀਂ ਸੀ ਹੋਵੇ ਜਾਂ ਨਹੀਂ ਸੀਗੇ ਤੇ ਹੁਣ ਉਹ ਬਹੁਤ ਜ਼ਿਆਦਾ ਪਰੇਸ਼ਾਨ ਨੇ ਉਹਨਾਂ ਨੂੰ ਬਹੁਤ ਤਰ੍ਹਾਂ ਦੀਆਂ ਬਿਮਾਰੀਆਂ ਤੇ ਸਮੱਸਿਆਵਾਂ ਹੋ ਰਹੀਆਂ ਨੇ ਇਸ ਕਰਕੇ ਸਾਨੂੰ ਜੇ ਇਸ ਚੀਜ਼ ਦਾ ਪਤਾ ਲੱਗਿਆ ਤਾਂ ਅਸੀਂ ਜਿਹੜਾ ਪਹਿਲੇ ਦਿਨ ਤੋਂ ਹੀ ਵਿਰੋਧ ਕਰ ਰਹੇ ਹਾਂ ਅਸੀਂ ਸਰਕਾਰ ਅੱਗੇ ਵੀ ਇਹਹੀ ਅਪੀਲ ਕਰ ਰਹੇ ਆਂ ਕਿ ਸਰਕਾਰ ਨੂੰ ਪੂਰੀ ਤਰ੍ਹਾਂ ਤੇ ਫੈਸਲਾ ਲੈ ਕੇ ਸਿਵਲ ਪ੍ਰਸ਼ਾਸਨ ਨੂੰ ਇਹਨਾਂ ਫੈਕਟਰੀ ਨੂੰ ਬੰਦ ਕਰਵਾ ਦੇਵੇ। ਤਾਂ ਤੁਹਾਨੂੰ ਕਹੀ ਜਾ ਤਰਨਾ ਕੋਈ ਚੱਪਾ ਜੀ। ਦੇਖੋ ਜੀ ਧਰਨੇ ਦਾ ਕੁਝ ਨਹੀਂ ਚਾਹ ਸਾਡੇ। ਲੋਕਾਂ ਦੇ ਵਿੱਚ ਰੋਵ ਆ ਵੀ ਜਦ ਤੱਕ ਇਹ ਸਪੈਕਟਰੀ ਬੰਦ ਨਹੀਂ ਹੁੰਦੀ ਸਰਕਾਰ ਸਾਨੂੰ ਪੱਕੇ ਤੌਰ ਤੇ ਨਹੀਂ ਦੱਸਦੀ ਵੀ ਇਹ ਬੰਦ ਹੋਊਗੀ ਜਦ ਤੱਕ ਅਸੀਂ ਧਰਨਾ ਲਾ ਕੇ। ਕਿ ਨਾ ਜੀ ਨਵਦੀਪ ਸਿੰਘ ਪਿੰਡ ਵਾਲੇ سپورਟ ਆਇਓ ਕੀ ਕਹਿਣਾ ਚਾਹਦੇ? ਦੇਖੋ ਜੀ ਇਹ ਜਿਵੇਂ ਤੁਹਾਨੂੰ ਪਹਿਲਾਂ ਹੀ ਪਤਾ ਮੁੱਦਾ ਹੈਗਾ ਕੋਈ ਫੈਕਟਰੀ ਲੱਗ ਰਹੀ ਆ ਬਾਇਓ ਗੈਸ ਪਲੈਂਟ ਪਿੰਡ ਮੋਕਾਵਾਦ ਦੇ ਵਿੱਚ ਜਿਹਦਾ ਪਿੰਡ ਵਾਸੀ ਜਿਹੜੇ ਆਲੇ-ਦਾਲ ਦੇ 8-10 ਪਿੰਡ ਨੇ ਵਿਰੋਧ ਕਰ ਰਹੇ ਨੇ ਮੈਂ ਬਤੌਰ ਐਮਐਲਏ ਸਾਹਿਬ ਦੇ ਪੀਏ ਦੇ ਤੌਰ ਤੇ ਇੱਥੇ ਹਾਜ਼ਰੀ ਲਵਾਉਣ ਲਈ ਉਹਨਾਂ ਦੇ ਤਰਫੋਂ ਆਇਆ ਕਿਉਂਕਿ ਜੇ ਪਿੰਡ ਵਾਲੇ ਵਿਰੋਧ ਚ ਨੇ ਤਾਂ ਅਸੀਂ ਵੀ ਲੋਕਾਂ ਦੇ ਨਾਲ ਖੜੇ ਆ ਜਿੰਨੀ ਮਦਦ ਹੋ ਸਕਦੀ ਸੀ ਐਮਐਲਏ ਸਾਹਿਬ ਨੇ ਪਹਿਲਾਂ ਵੀ ਇਹਨਾਂ ਨੂੰ ਪੂਰਾ ਸਾਥ ਦਿੱਤਾ ਪਿੰਡ ਵਾਲਿਆਂ ਨੂੰ ਕਿਉਂਕਿ ਇੱਕ ਵਾਰ ਅਸੀਂ ਫੈਕਟਰੀ ਜਿਹੜੀ ਇਹਦੇ ਨਾਲ ਦੀ ਲੱਗੀ ਹੋਈ ਆ ਘੰਗਰਾਲੀ ਰਾਜਪੂਤਾਂ ਉਥੇ ਖੋੜਾ ਐਮਐਲਏ ਸਾਹਿਬ ਨਾਲ ਪ੍ਰਸ਼ਾਸਨ ਨੂੰ ਲੈ ਕੇ ਨਾਲ ਆਪਣੇ ਕਿਸਾਨ ਭਰਾਵਾਂ ਨੂੰ ਲੈ ਕੇ ਉੱਥੇ ਵਿਜ਼ਿਟ ਕਰਕੇ ਆਏ ਨੇ ਤਾਂ ਕਿ ਦੇਖਿਆ ਜਾ ਸਕੇ ਵੀ ਉਹ ਫੈਕਟਰੀ ਦੇ ਨਤੀਜੇ ਕੀ ਨੇ ਜੋ ਦੇਖਣ 'ਚ ਨਹੀਂ ਸਹੀ ਲੱਗੇ ਤੇ ਉਸ ਤੋਂ ਬਾਅਦ ਚੀਫ ਸੈਕਟਰੀ ਸਾਹਿਬ ਨਾਲ ਵੀ ਇਹਨਾਂ ਨੂੰ ਮਿਲਾ ਕੇ ਇਹਨਾਂ ਦਾ ਪੱਖ ਜਿਹੜਾ ਸਰਕਾਰ ਤੱਕ ਪਹੁੰਚਾਉਣ ਦੀ ਜਿਹੜੀ ਕੋਸ਼ਿਸ਼ ਆ ਉਹ ਐਮਐਲਏ ਸਾਹਿਬ ਵੱਲੋਂ ਕੀਤੀ ਗਈ ਆ ਤੇ ਅੱਜ ਵੀ ਮੈਂ ਇੱਥੇ ਵਿਸ਼ਵਾਸ ਦਿਵਾਉਣਾ ਸਾਰਿਆਂ ਨੂੰ ਵੀ ਕਿਸੇ ਵੀ ਤਰ੍ਹਾਂ ਦੀ ਮਦਦ ਜੇ ਪਿੰਡ ਵਾਲਿਆਂ ਨੂੰ ਲੋੜ ਆ ਤਾਂ ਐਮਐਲਏ ਸਾਹਿਬ ਸਭ ਤੋਂ ਮੂਹਰਲੀ ਕਤਾਰ ਦੇ ਵਿੱਚ ਉਹਨਾਂ ਦੇ ਨਾਲ ਖੜੇ ਨੇ ਜਿਵੇਂ ਤੁਹਾਨੂੰ ਸ਼ਾਇਦ ਪਤਾ ਹੈ ਮਸਲਾ ਕੋਰਟ ਦੇ ਵਿੱਚ ਵੀ ਗਿਆ ਹੋਇਆ ਜੇ ਲੋੜ ਪਈ ਤਾਂ ਐਮਐਲਏ ਸਾਹਿਬ ਲੋਕਾਂ ਦੇ ਵੱਲੋਂ ਕੋਰਟ ਦੇ ਵਿੱਚ ਪਾਰਟੀ ਬਣ ਲਈ ਵੀ ਤਿਆਰ ਕੋਰਟ ਦੇ ਵਿੱਚ ਐਮਐਲਏ ਸਾਹਿਬ ਇਹਨਾਂ ਵੱਲੋਂ ਆਪਣੇ ਭਰਾਵਾਂ ਵੱਲੋਂ ਉਸ ਫੈਕਟਰੀ ਮਾਲਕ ਦੇ ਖਿਲਾਫ ਪਾਰਟੀ ਬਣ ਲਈ ਵੀ ਤਿਆਰ ਨੇ ਜਿਸ ਤਰ੍ਹਾਂ ਦੀ ਵੀ ਲੋੜ ਹੋਈ ਤਾਂ ਹਾਜ਼ਰ ਕਰੇ